Channel the R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ, ਹਲਕਾ ਗੁਰਦਾਸਪੁਰ ਦੀ ਗੱਲ ਕਰੀਏ ਤੇ ਬੜੀ ਹੌਟ ਸੀਟ ਮੰਨੀ ਜਾ ਰਹੀ ਹੈ, ਜਿੱਥੇ ਬੜਾ ਜ਼ਬਰਦਸਤ ਮੁਕਾਬਲਾ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਭਾਜਪਾ, ਆਮ ਆਦਮੀ ਪਾਰਟੀ, ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਵਿੱਚ ਮੁਕਾਬਲਾ ਵੇਖਣ ਨੂੰ ਮਿਲੇਗਾ। ਉੱਥੇ ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਨੂੰ ਹਲਕਾ ਗੁਰਦਾਸਪੁਰ 'ਚ ਉਸ ਵੇਲੇ ਵੱਡਾ ਝਟਕਾ ਲੱਗਾ ਸੀ, ਜਦੋਂ ਉਹਨਾਂ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਸਰਦਾਰ ਬਲਬੀਰ ਸਿੰਘ ਬਿੱਟੂ, ਜਿਨ੍ਹਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਰਾਹੀਂ ਵੱਡੀ ਨਾਰਾਜ਼ਗੀ ਜਤਾਉਂਦੇ ਹੋਏ ਪਾਰਟੀ ਨੂੰ ਅਲਵਿਦਾ ਕਿਹਾ ਸੀ। ਅੱਜ ਸਾਡੇ ਨਾਲ ਮੌਜੂਦ ਹੈ, ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕੇ ਹੈ। ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਸਵਾਗਤ ਹੈ। ਸਭ ਤੋਂ ਪਹਿਲਾਂ ਇਹ ਦੱਸੀਏ, ਨਾਰਾਜ਼ਗੀ ਤੁਸੀਂ ਜ਼ਾਹਿਰ ਕੀਤੀ ਹੈ, ਫਿਰ ਵੀ ਅੱਜ ਵੀ ਦੱਸ ਦਿਓ ਕੀ ਨਾਰਾਜ਼ਗੀ ਸੀ?
ਸਭ ਤੋਂ ਪਹਿਲਾਂ ਆਰ ਐਨ ਚੈਨਲ ਦੇ ਸਾਰੇ ਹੀ ਦਰਸ਼ਕਾਂ ਦਾ ਤੇ ਤੁਹਾਡਾ ਇੱਥੇ ਆਉਣ ਤੇ ਜੀ ਆਇਆਂ, ਨਾਲ ਹੀ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।
ਮੇਰੀ ਨਾਰਾਜ਼ਗੀ ਕੋਈ ਕਿਸੇ ਪਰਸਨਲ ਇਨਸਾਨ ਨਾਲ ਨਹੀਂ। ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਨੀਤੀਆਂ ਨੇ ਔਰ ਜਿਹੜੇ ਪੰਥਕ ਪਰਿਵਾਰ ਨੇ, ਉਹਨਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ, ਜਿਨ੍ਹਾਂ ਜਿਸ ਕਰਕੇ ਮੈਂ ਪਾਰਟੀ ਵਿੱਚ ਆਪਣਾ ਦਮ ਘੁੱਟਣਾ ਮਹਿਸੂਸ ਕਰਦਾ ਸੀ। ਉਹਦੇ ਕਰਕੇ ਮੈਂ ਪਾਰਟੀ ਨੂੰ ਅਲਵਿਦਾ ਕਹਿ ਕੇ ਤੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ।
ਗੱਲ ਕਰੀਏ, ਸਾਰੀ ਜਵਾਨੀ ਪਾਰਟੀ ਲੇਖੇ ਲਾਈ ਹੈ, ਤੁਸੀਂ ਜ਼ਿਕਰ ਕਰ ਚੁੱਕੇ ਹੋ, ਪੰਥਕ ਪਰਿਵਾਰ ਹੈ। ਕੀ ਸਮਝਦੇ ਹੋ ਕਿ ਵੱਡੇ ਬਾਦਲ ਸਾਹਿਬ ਦੇ ਜਾਣ ਤੋਂ ਬਾਅਦ ਪਾਰਟੀ ਇੰਨਾ ਖੇਰੂ ਖੇਰੂ ਹੋ ਰਹੀ ਹੈ, ਕੀ ਕਾਰਨ ਸਮਝਦੇ ਹੋ?
ਦੇਖੋ, ਮੈਂ ਇਕੱਲਾ ਹੀ ਪਰਿਵਾਰ ਵਿੱਚ ਨਹੀਂ, ਮੇਰੇ ਤੋਂ ਪਹਿਲੋਂ ਮੇਰੇ ਸਤਿਕਾਰਯੋਗ ਦਾਦਾ ਜੀ ਸਰਦਾਰ ਦਿਆਲ ਸਿੰਘ ਜੀ, ਜਿਹੜੇ ਮਾਸਟਰ ਤਾਰਾ ਸਿੰਘ ਜੀ ਨਾਲ ਜਿਨ੍ਹਾਂ ਨੇ ਜੇਲ੍ਹ ਵੀ ਕੱਟੀ ਔਰ ਉਹਨਾਂ ਦੇ ਨਾਲ ਕੰਮ ਕੀਤਾ। ਉਹਨਾਂ ਤੋਂ ਜਾਣ ਤੋਂ ਬਾਅਦ ਮੇਰੇ ਪਿਤਾ ਸ਼ਹੀਦ ਜਥੇਦਾਰ ਧਰਮ ਸਿੰਘ ਜੀ, ਜਿਨ੍ਹਾਂ ਨੇ ਉੱਨੀ ਸੌ ਪਚਾਸੀ ਦੇ ਵਿੱਚ ਐਮ ਐਲ ਏ ਦੀ ਇਲੈਕਸ਼ਨ ਵੀ ਬਟਾਲੇ ਤੋਂ ਤੱਕੜੀ ਨਿਸ਼ਾਨ 'ਤੇ ਲੜੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ, ਸਰਦਾਰ ਸੁਰਜੀਤ ਸਿੰਘ ਬਰਨਾਲਾ ਸਾਹਿਬ ਨਾਲ ਉਹਨਾਂ ਨੇ ਬਹੁਤ ਲੰਮਾ ਸਮਾਂ ਕੰਮ ਕੀਤਾ। ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਵੀ ਉਹ ਔਖੇ ਸਮੇਂ ਦੇ ਵਿੱਚ ਪਾਰਟੀ ਨਾਲ ਖੜ੍ਹੇ ਰਹੇ। ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਦੇ ਜਾਣ ਤੋਂ ਬਾਅਦ ਮੇਰੇ ਸਿਰ 'ਤੇ ਪੱਗ ਸ਼੍ਰੋਮਣੀ ਅਕਾਲੀ ਦਲ ਦੀ ਉਸ ਵੇਲੇ ਦੇ ਵੱਡੇ ਲੀਡਰਾਂ ਨੇ ਆਣ ਕੇ ਬੰਨ੍ਹੀ ਅਤੇ ਮੈਂ ਉਸ ਪੱਗ ਦਾ ਮਾਣ ਸਤਿਕਾਰ ਅੱਜ ਤੱਕ ਵੀ ਰੱਖਦਾ ਆਇਆ ਔਰ ਸਮੇਂ-ਸਮੇਂ 'ਤੇ ਪਾਰਟੀ 'ਤੇ ਜਦੋਂ ਵੀ ਭੀੜ ਬਣੀ ਹੈ, ਉਦੋਂ ਉਦੋਂ ਕਿ ਮੈਂ ਆਪਣੀ ਛਾਤੀ ਡਾਹ ਕੇ, ਮੋਢੇ ਨਾਲ ਮੋਢਾ ਲਾ ਕੇ ਪਾਰਟੀ ਦੇ ਨਾਲ ਕੰਮ ਕਰਦਾ ਰਿਹਾ ਵਾਂ। ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਹੀ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕੰਮ ਕਰਦੇ ਰਹੇ ਹਾਂ। ਪਰ ਬਹੁਤ ਹੀ ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ ਆ ਕਿ ਮੇਰੀ ਕਿਸੇ ਨੇ ਵੀ ਸਾਰ ਨਹੀਂ ਲਈ, ਜਿਸ ਕਰਕੇ ਮੈਂ ਬਹੁਤ ਨਾਰਾਜ਼ ਸੀ। ਇਸ ਕਰਕੇ ਮੈਂ ਪਾਰਟੀ ਨੂੰ ਅਲਵਿਦਾ ਕਿਹਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਉਹਨਾਂ ਦੇ ਚਰਨਾਂ 'ਚ ਮੇਰਾ ਸਿਰ ਅੱਜ ਵੀ ਝੁਕਦਾ, ਹਮੇਸ਼ਾ ਝੁਕਦਾ ਰਹੇਗਾ, ਕਿਉਂਕਿ ਉਹ ਇੱਕ ਦਰਵੇਸ਼ ਸਿਆਸਤਦਾਨ ਸਨ ਜਿਹੜੇ ਆਪਣੇ ਇੱਕ ਛੋਟੇ ਤੋਂ ਛੋਟੇ ਵਰਕਰ ਨੂੰ ਵੀ ਟੁੱਟਣ ਨਹੀਂ ਸੀ ਦਿੰਦੇ। ਜਦੋਂ ਕੋਈ ਪਤਾ ਲੱਗਦਾ ਸੀ ਕਿ ਕੋਈ ਵਰਕਰ ਨਾਰਾਜ਼ ਆ, ਤੇ ਉਹ ਪੰਜ ਸੌ ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਇੱਕ ਛੋਟੇ ਜਿਹੇ ਵਰਕਰ ਨੂੰ ਮਨਾਉਣ ਲਈ ਉਹਦੇ ਘਰ ਬਿਨਾਂ ਦੱਸਿਆਂ ਚਲੇ ਜਾਂਦੇ ਸਨ, ਜਿਸ ਕਰਕੇ ਕੋਈ ਵੀ ਵਰਕਰ ਉਹਨਾਂ ਦੇ ਹੁੰਦਿਆਂ ਪਾਰਟੀ ਛੱਡ ਕੇ ਨਹੀਂ ਸੀ ਗਿਆ। ਅੱਜ ਬਹੁਤ ਵੱਡਾ ਨਿਘਾਰ ਪਾਰਟੀ 'ਚ ਆਇਆ ਹੈ ਅਤੇ ਬਹੁਤ ਵੱਡੇ ਵੱਡੇ ਲੀਡਰ, ਬਹੁਤ ਵੱਡੇ ਪੰਥਕ ਪਰਿਵਾਰ ਸਾਡੇ ਵਰਗੇ ਜਿਹੜੇ ਚਾਰ ਚਾਰ ਪੰਜ ਪੰਜ ਪੀੜ੍ਹੀਆਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਨ, ਉਹ ਸਾਰੇ ਪਾਰਟੀ ਨੂੰ ਅਲਵਿਦਾ ਕਹਿ ਕੇ ਦੂਜੀਆਂ ਪਾਰਟੀਆਂ 'ਚ ਜਾ ਰਹੇ ਨੇ, ਸਿਰਫ ਇਸੇ ਕਰਕੇ ਕਿ ਜਿਹੜੇ ਸਾਡੇ ਵੱਡੇ ਲੀਡਰ ਨੇ ਉਹ ਪੁੱਛ ਪੜਤਾਲ ਨਹੀਂ ਕਰ ਰਹੇ ਉਹਨਾਂ ਪਰਿਵਾਰਾਂ ਦੀ, ਉਹਨਾਂ ਪਰਿਵਾਰਾਂ ਦੇ ਮਗਰ ਨਹੀਂ ਖਲੋ ਰਹੇ, ਨਾ ਔਖੇ ਸਮੇਂ ਦੇ ਵਿੱਚ ਨਾ ਖੁਸ਼ੀ ਦੇ ਸਮੇਂ ਦੇ ਵਿੱਚ।
ਭਾਜੀ, ਹੁਣ ਆਮ ਆਦਮੀ ਪਾਰਟੀ ਦੇ ਵਿੱਚ ਗਏ ਹੋ ਤੁਸੀਂ, ਕਿੰਨੇ ਸਾਥੀਆਂ ਸਮੇਤ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਸਬੱਬ ਬਣ ਗਿਆ ਕਿ ਆਮ ਆਦਮੀ ਪਾਰਟੀ ਨਾਲ ਜੁੜੀਏ?
ਮੈਂ ਅਤੇ ਮੇਰੇ ਸੱਜੀਆਂ ਖੱਬੀਆਂ ਬਾਹਾਂ, ਮੇਰੇ ਸਾਥੀ, ਮੇਰੇ ਭੈਣ ਭਰਾ, ਰਿਸ਼ਤੇਦਾਰ ਸਾਰੇ ਦੇ ਸਾਰੇ ਹੀ ਆਮ ਆਦਮੀ 'ਚ ਜੁਆਇਨ ਕੀਤੇ ਨੇ। ਕੱਲ੍ਹ ਅਠਾਰਾਂ ਅਹੁਦੇਦਾਰ ਜਿਹੜੇ ਜ਼ਿਲ੍ਹੇ ਦੇ ਯੂਥ ਅਕਾਲੀ ਦਲ ਦੇ, ਸਿੱਖ ਸਟੂਡੈਂਟ ਫੈਡਰੇਸ਼ਨ ਦੇ, ਸਾਰੇ ਮੇਰੇ ਨਾਲ ਗਏ ਨੇ। ਔਰ ਆਉਣ ਵਾਲੇ ਸਮੇਂ 'ਚ ਬਹੁਤ ਵੱਡੀ ਗਿਣਤੀ ਵਿੱਚ ਜਿੱਥੇ ਮੈਂ ਅਕਾਲੀ ਦਲ ਦੇ ਬਹੁਤ ਵੱਡੇ ਵੱਡੇ ਹੋਰ ਲੀਡਰ ਅਤੇ ਵਰਕਰ ਸ਼ਾਮਲ ਕਰਾਉਣ ਜਾ ਰਿਹਾ, ਉੱਥੇ ਨਾਲ ਹੀ ਦੂਜੀਆਂ ਪਾਰਟੀਆਂ 'ਚੋਂ ਵੀ ਪ੍ਰੇਰ ਕੇ ਉਹਨਾਂ ਨੂੰ ਲਿਆ ਕੇ ਇਸ ਪਾਰਟੀ ਨੂੰ ਮਜ਼ਬੂਤ ਕਰਨ ਲਈ ਇਸ ਪਾਰਟੀ ਦਾ ਪੱਲਾ ਉਹਨਾਂ ਨੂੰ ਫੜਾ ਰਿਹਾ।
ਕੀ ਸਮਝਦੇ ਹੋ ਕਿ ਵੱਡੇ ਵੱਡੇ ਲੀਡਰ ਜਿਹੜੇ ਵੱਡੇ ਵੱਡੇ ਆਗੂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਰਹੇ ਆ, ਫਿਰ ਵੀ ਹਾਈ ਕਮਾਨ ਚੁੱਪ ਬੈਠੀ ਹੈ, ਉਹ ਕੰਟੈਕਟ ਕਿਉਂ ਨਹੀਂ ਕਰਦੀ ਕਿਸੇ ਨਾਲ ਕਿ ਕੀ ਕੀ ਮਸਲਾ ਚੱਲ ਰਿਹਾ, ਕਿੱਦਾਂ ਇਹਨੂੰ ਸੁਲਝਾਈ ਜਾਏ?
ਪਾਰਟੀ ਨੂੰ ਨਾ ਇੱਕ ਬੜੀ ਵੱਡੀ ਗਲਤਫਹਿਮੀ ਆ ਕਿ ਜਿਹੜੇ ਪੰਥਕ ਪਰਿਵਾਰ ਨੇ, ਜਿਹੜੇ ਚਾਰ ਚਾਰ ਪੀੜ੍ਹੀਆਂ ਤੋਂ ਪੰਥ ਨਾਲ ਤੁਰਦੇ ਆ ਰਹੇ ਨੇ, ਉਹ ਪਰਿਵਾਰ ਜਿਹੜੇ ਪਾਰਟੀ ਨੂੰ ਕਿਤੇ ਵੀ ਛੱਡ ਕੇ ਨਹੀਂ ਜਾਣਾ ਉਹਨਾਂ ਨੇ, ਭਾਵੇਂ ਅਸੀਂ ਉਹਨਾਂ ਦੀ ਸਾਰ ਲਈਏ ਭਾਵੇਂ ਨਾ ਲਈਏ, ਉਹਨਾਂ ਨੇ ਭਾਵੇਂ ਉਹਨਾਂ ਦਾ ਦਮ ਘੁੱਟਦਾ ਹੋਵੇ ਭਾਵੇਂ ਕੁਛ ਵੀ ਹੋਵੇ, ਉਹਨਾਂ ਨੇ ਪਾਰਟੀ ਵਿੱਚ ਹੀ ਰਹਿਣਾ, ਕਿਉਂਕਿ ਉਹਨਾਂ ਦੇ ਵੱਡ ਵਡੇਰੇ ਜਿਹੜੇ ਆ ਉਹ ਵੀ ਪਾਰਟੀ ਦੇ ਵਿੱਚ ਹੀ ਰਹੇ ਨੇ। ਇਸ ਕਰਕੇ ਉਹਨਾਂ ਨੂੰ ਇਹ ਭੁਲੇਖਾ ਵਾ ਕਿ ਹਰ ਬੰਦਾ ਆਪਣੀ ਸੈਲਫ ਰਿਸਪੈਕਟ ਵੀ ਚਾਹੁੰਦਾ ਵਾ, ਨਾਲ ਨਾਲ ਜਿੱਥੇ ਕਿਤੇ ਪਰਿਵਾਰ ਦੀ ਗੱਲ ਹੁੰਦੀ ਹੈ, ਪਰਿਵਾਰ ਦੇ ਦੁੱਖ ਦਰਦ ਬਣਦਾ, ਉੱਥੇ ਚਾਹੁੰਦਾ ਉਹ ਬੰਦਾ ਕਿ ਮੇਰੇ ਨਾਲ ਆ ਕੇ ਮੇਰੀ ਪਾਰਟੀ ਦੇ ਲੀਡਰ ਪਾਰਟੀ ਆਣ ਕੇ ਖਲੋਵੇ, ਪਰ ਇਹਨਾਂ ਨੇ ਕਿਸੇ ਦੀ ਸਾਰ ਨਹੀਂ ਲਈ, ਨਾ ਲੈ ਰਹੇ ਨੇ, ਜਿਹਦੇ ਕਰਕੇ ਸਾਰਾ ਕੁਝ ਹੋ ਰਿਹਾ।
ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਤਸਵੀਰਾਂ ਤੁਸੀਂ ਸਾਂਝੀਆਂ ਕੀਤੀਆਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ। ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਮਾਨ, ਬਟਾਲਾ ਤੋਂ ਵਿਧਾਇਕ ਸ਼ੈਰੀ ਕਲਸੀ ਜੀ ਮੌਜੂਦ ਹੈ ਨਾਲ। ਹੁਣ ਕਿਸ ਤਰ੍ਹਾਂ ਦੀ ਐਕਟੀਵਿਟੀ ਚੱਲ ਰਹੀ ਹੈ ਪਾਰਟੀ ਵਿੱਚ, ਕੀ ਕੁਝ ਕਰ ਰਹੇ ਹੋ ਪਾਰਟੀ ਵਾਸਤੇ?
ਵੇਖੋ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਬਟਾਲਾ ਹਲਕੇ ਦੇ ਵਿਧਾਇਕ ਸ਼ੈਰੀ ਕਲਸੀ ਜੀ, ਮੈਂ ਸਭ ਤੋਂ ਪਹਿਲਾਂ ਤਾਂ ਦੱਸਣਾ ਚਾਹੁੰਦਾ ਕਿ ਉਹ ਈਜ਼ੀ ਟੂ ਅਪਰੋਚੇਬਲ ਨੇ। ਜੋ ਮੈਂ ਵਾਚ ਕੀਤਾ ਹੈ ਕਿ ਉਹ ਕਿਸੇ ਵੇਲੇ ਵੀ ਚਲੇ ਜਾਓ, ਉਸੇ ਵੇਲੇ ਉਹ ਵਰਕਰ ਦੇ ਨਾਲ ਖਲੋਂਦੇ ਨੇ ਔਰ ਜੋ ਵਾਅਦੇ ਪਾਰਟੀਆਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਕਰਦੀਆਂ ਨੇ, ਉਹ ਚੌਥੇ ਸਾਲ ਜਾ ਕੇ ਪੰਜਵੇਂ ਸਾਲ ਦੇ ਵਿੱਚ ਉਹ ਪੂਰਾ ਕਰਦੀਆਂ ਨੇ, ਪਰ ਇਹ ਉਹ ਪਾਰਟੀ ਵੇਖੀ ਆ ਮੈਂ ਕਿ ਜਿਹੜੀ ਪਹਿਲੇ ਸਾਲ ਹੀ ਇਹਨਾਂ ਨੇ ਜਿਹੜੇ ਆਪਣੇ ਵਾਅਦੇ ਕੀਤੇ ਸੀ ਉਹ ਪੂਰੇ ਕਰਨੇ ਸ਼ੁਰੂ ਕਰ ਦਿੱਤੇ ਨੇ। ਇਹਨਾਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਪਾਰਟੀ ਜਿਹੜੀ ਆ ਉਹ ਜੁਆਇਨ ਕੀਤੀ ਹੈ।
ਮੇਰਾ ਆਖਰੀ ਸਵਾਲ, ਹਲਕਾ ਗੁਰਦਾਸਪੁਰ 'ਚ ਵੱਡਾ ਘਮਸਾਨ ਹੋਣ ਜਾ ਰਿਹਾ, ਚਾਰ ਪਾਰਟੀਆਂ ਆਹਮੋ ਸਾਹਮਣੇ ਬਿਲਕੁਲ, ਕੀ ਸਮਝਦੇ ਹੋ ਰਿਜ਼ਲਟ ਕਿਦਾਂ ਦਾ ਆਏਗਾ?
ਵੇਖੋ, ਮੈਂ ਪੱਟ ਤੇ ਥਾਪੀ ਮਾਰ ਕੇ ਕਹਿਣਾ, ਡੰਕੇ ਦੀ ਚੋਟ ਤੇ ਕਹਿਣਾ ਕਿ ਬਲਬੀਰ ਸਿੰਘ ਬਿੱਟੂ, ਜਿਸ ਨੂੰ ਇਹ ਕਹਿੰਦੇ ਸੀ ਇਹਦੇ ਪੱਲੇ ਕੁਛ ਨਹੀਂ ਆ, ਉਹ ਵੀਹ ਹਜ਼ਾਰ ਦੇ ਕਰੀਬ ਵੋਟ ਪੂਰੇ ਜ਼ਿਲ੍ਹੇ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਡੱਬੇ ਚੋਂ ਕੱਢ ਕੇ ਆਮ ਆਦਮੀ ਪਾਰਟੀ ਦੇ ਝਾੜੂ ਦੇ ਨਿਸ਼ਾਨ ਤੇ ਵੋਟਾਂ ਪਾ ਕੇ ਉਸ ਡੱਬੇ ਵਿੱਚ ਪਵਾਵੇਗਾ, ਜਿਹਦੇ ਨਾਲ ਸ਼ੈਰੀ ਕਲਸੀ ਦੀ ਜਿਹੜੀ ਆ ਜਿੱਤ ਉਹ ਯਕੀਨੀ ਬਣਾ ਕੇ ਇਹਨਾਂ ਨੂੰ ਜਿਤਾ ਕੇ ਪਾਰਟੀ ਦੀ ਝੋਲੀ ਦੇ ਵਿੱਚ ਇਹ ਸੀਟ ਪਾਵਾਂਗੇ।
ਤਾਂ ਇਹ ਸੀ ਜੀ ਸਾਬਕਾ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਲਬੀਰ ਸਿੰਘ ਬਿੱਟੂ, ਜਿਨ੍ਹਾਂ ਨੇ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਹੈ। ਅੱਜ ਉਹਨਾਂ ਵੱਡਾ ਦਾਅਵਾ ਕੀਤਾ ਹੈ ਕਿ ਹਲਕਾ ਗੁਰਦਾਸਪੁਰ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਏਗੀ। ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।